ਲੜਾਈ ਪੈ ਰਹੀ ਇੱਥੇ, ਲੰਗਰ ਚੱਲ ਰਿਹਾ, ਉਹਨਾਂ ਗੱਡੀ ਚੜਾਈ, ਮੁੰਡੇ ਦੀ ਲੱਤ ਪਾਈ ਇਹਨਾਂ ਨੇ ਜੀ। ਪਹਿਲਾਂ ਮੇਰੀ ਅੱਖ ਪਰ ਵਾਰ ਕਰਿਆ ਜੀ। ਮੇਰੇ ਅੱਖ ਤੇ ਮੈਨੂੰ 2 ਦਿਨ ਦੂਰ ਤੇ ਬੰਦਾ ਪਛਾਣ ਨਹੀਂ ਆਇਆ। ਆਹ ਦੇਖ ਲਓ, ਮੇਰਾ ਸੱਟਾਂ ਵੱਜੀ ਹੋਈਆਂ ਜੀ। ਉਹਨੇ ਪਹਿਲਾਂ ਹਮਲਾ ਕੀਤਾ, ਸੁਰਿੰਦਰ ਸਾਈ ਨੇ ਇੱਟ ਨੂੰ ਹੱਥ ਪਾਇਆ ਜੀ, ਸਾਹਮਣੇ ਇੱਟਾਂ ਦਾ ਚੱਠਾ। ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ। ਐਦਾਂ ਐਦਾਂ ਕਰ ਰਿਹਾ ਜੀ ਵੀ ਮਾਰ ਦੂੰਗਾ ਇਹਨਾਂ ਨੂੰ। ਗੁੰਡੇ ਲਿਆ ਕੇ ਬਾਹਰ ਤੇ ਜੀ, ਇਹਨਾਂ ਨੇ ਬੰਦੇ ਬਾਹਰ ਤੇ ਬੁਲਾ ਕੇ ਜੀ ਹਮਾਰੇ ਪਰ ਹਮਲਾ ਕਰਿਆ ਜੀ। ਜੇ ਮੈਨੂੰ ਕਿਤੇ ਵੀ ਕੁਝ ਵੀ ਹੋਵੇ ਜੀ ਤਾਂ ਜ਼ਿੰਮੇਵਾਰ ਇਹ ਭਗਤ ਹੋਊਗਾ, ਸੁਰਿੰਦਰ ਸਾਈ ਹੋਊਗਾ ਜੀ, ਠੀਕ ਹੈ ਜੀ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਮਾਂ ਬਾਰੇ ਬੋਲਿਆ, ਮਾਂ ਦਾ ਪੁੱਤ ਸੀ, ਉਹਨੇ ਤਾਂ ਬੋਲਿਆ।
ਬਿਲਕੁਲ ਝੂਠ ਹੈ। ਇਹਨੂੰ ਪ੍ਰੋਬਲਮ ਇਹੀ ਹੈ ਕਿ ਇਹ ਗਰੀਬ ਹੈ, ਮੈਂ ਇਹਨਾਂ ਨੂੰ ਦਬਕਾ ਲੂੰਗਾ। ਥਾਣਾ ਖਰੀਦ ਲਿਆ, ਬੜੇ ਬੜੇ ਅਫਸਰ ਖਰੀਦ ਲਏ। ਇੰਨੀ ਸੱਟਾਂ ਵੱਜੀਆਂ, ਦੇਖ ਲਓ ਜੀ ਮੁੰਡੇ। ਹਾਕੀਆਂ ਮਾਰੀਆਂ ਨੇ, ਗੰਜਾ ਜਿਹਾ ਅੰਕਲ ਹੈ, ਉਹਨੇ ਮੇਰੀ ਹਾਕੀਆਂ ਮਾਰੀਆਂ ਜੀ। ਮੈਂ ਸਬੂਤ ਵੀ ਦਿਖਾਉਂਦਾ ਜੀ ਇਹਦੇ।
ਪਿਛਲੇ ਦਿਨੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ ਪਿੰਡ ਬਾਕਰਪੁਰ ਦੀ ਤੇ ਉੱਥੋਂ ਦੇ ਸੁਰਿੰਦਰ ਸ਼ਾਹ ਸਾਈਂ ਜੀ ਦੀ ਜਿਹੜੀ ਗੱਲ ਕਹੀ ਜਾਂਦੀ ਸੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਉਹੀ ਵੀਡੀਓ ਇਸ ਜਗ੍ਹਾ ਦੀ ਸੀ ਤੇ ਇਸ ਜਗ੍ਹਾ ਦੇ ਉੱਤੇ ਜੋ ਇੱਕ ਵੱਡੀ ਕੰਟਰੋਵਰਸੀ ਜਿਹੜੀ ਹੁਣ ਇਸ ਸਮੇਂ ਛਿੜੀ ਹੋਈ ਹੈ ਕਿ ਇਸ ਵੀਡੀਓ ਜਗ੍ਹਾ ਦੇ ਉੱਤੇ ਸੁਰਿੰਦਰ ਸਾਈਂ ਜੀ ਦੇ ਵੱਲੋਂ ਬਹਿਸ ਕੀਤੀ ਗਈ ਸੀ ਤੇ ਉਸ ਲੜਾਈ ਨੂੰ ਲੈ ਕੇ ਅਸੀਂ ਇਸ ਮਾਮਲੇ ਨੂੰ ਲੈ ਕੇ ਇੱਥੇ ਪਹੁੰਚੇ ਹਾਂ ਤਾਂ ਜਾਣਾਂਗੇ ਕਿ ਅਸਲ ਦੇ ਵਿੱਚ ਮਾਮਲਾ ਕੀ ਸੀ। ਵੀਡੀਓ ਵਾਇਰਲ ਹੋਈ ਸੀ, ਕੀ ਕਹਿਣਾ ਚਾਹੋਗੇ ਉਸ ਦੇ ਬਾਰੇ?
ਵੀਡੀਓ ਵਾਇਰਲ ਹੋਈ ਸੀ ਭਗਤ ਜੀ ਕੀ ਜੀ, ਠੀਕ ਹੈ ਜੀ। ਲੜਾਈ ਪੈ ਰਹੀ ਇੱਥੇ, ਲੰਗਰ ਚੱਲ ਰਿਹਾ, ਉਹਨਾਂ ਗੱਡੀ ਚੜਾਈ, ਮੁੰਡੇ ਦੀ ਲੱਤ ਪਾਈ, ਠੀਕ ਹੈ। ਮੈਂ ਲੰਗਰ ਵਰਤਾਰਦਾ ਜੀ, ਤਾਂ ਇਹਨਾਂ ਨੇ ਜੀ ਪਹਿਲਾਂ ਮੇਰੀ ਅੱਖ ਪਰ ਵਾਰ ਕਰਿਆ ਜੀ। ਮੇਰੇ ਅੱਖ ਤੇ ਮੈਨੂੰ 2 ਦਿਨ ਦੂਰ ਤੇ ਬੰਦਾ ਪਛਾਣ ਨਹੀਂ ਆਇਆ। ਆਹ ਦੇਖ ਲਓ, ਮੇਰਾ ਸੱਟਾਂ ਵੱਜੀ ਹੋਈਆਂ ਜੀ, ਠੀਕ ਹੈ ਜੀ। ਤਾਂ ਮੈਡਮ ਜੀ ਇਹ ਕਰ ਰਹੇ ਧੱਕਾ ਜੀ। ਗੁੰਡੇ ਲਿਆ ਕੇ ਬਾਹਰ ਤੇ ਜੀ, ਇਹਨਾਂ ਨੇ ਬੰਦੇ ਬਾਹਰ ਤੇ ਬੁਲਾ ਕੇ ਜੀ ਹਮਾਰੇ ਪਰ ਹਮਲਾ ਕਰਿਆ ਜੀ। ਉਲਟਾ ਇਹਦਾ ਭਰਾ ਜਿਹੜਾ ਸਾਨੂੰ ਦਬਕੇ ਮਾਰਦਾ, ਕਹਿੰਦਾ ਮੈਂ ਬੰਬ ਨਾਲ ਉਡਾ ਦੂੰਗਾ। ਜੇ ਮੈਨੂੰ ਕਿਤੇ ਵੀ ਕੁਝ ਵੀ ਹੋਵੇ ਜੀ ਤਾਂ ਜ਼ਿੰਮੇਵਾਰ ਇਹ ਭਗਤ ਹੋਊਗਾ, ਸੁਰਿੰਦਰ ਸਾਈ ਹੋਊਗਾ ਜੀ, ਠੀਕ ਹੈ ਜੀ।
ਕਾਰਨ ਕੀ ਸੀਗਾ?
ਕਾਰਨ ਕੋਈ ਨਹੀਂ ਹੈ ਜੀ, ਸਿਰਫ ਲੰਗਰ ਛਕਾ ਰਹੇ ਸੀ ਅਸੀਂ। ਇਹਨਾਂ ਸਾਡੇ ਉੱਪਰ ਜਾਣਬੁੱਝ ਕੇ ਗੱਡੀ ਚੜਾਈ ਜੀ, ਸਾਨੂੰ ਪੂਰੀ ਮਾਰਨੇ ਦੀ ਕੋਸ਼ਿਸ਼ ਕਰੀ ਜੀ ਨੇ।
ਵੀਰਵਾਰ ਨੂੰ ਇੱਥੇ ਚੌਂਕੀ ਭਰਦੀ ਹੈ ਜੀ।
ਇਹ ਮੇਰਾ ਬਾਬਾ ਖੜਿਆ ਜੀ।
ਵੀਰਵਾਰ ਨੂੰ ਇੱਥੇ ਚੌਂਕੀ ਭਰਦੀ ਹੈ ਜੀ, ਠੀਕ ਹੈ ਨਾ? ਇਹ ਤਾਂ ਮੱਥ ਕੇ ਕੰਮ ਕਰਿਆ ਇਹਨਾਂ ਨੇ ਜਿੰਨਾ ਵੀ ਕਰਿਆ।
ਸ਼ਾਸਤਕਲ ਕੰਮ ਕਰਿਆ ਜੀ ਇਹਨਾਂ ਨੇ, ਹਮਲਾ ਕਰਿਆ ਜੀ ਇੱਕ, ਠੀਕ ਹੈ ਮੈਡਮ ਜੀ।
ਨਹੀਂ, ਪਰ ਇੰਨਾ ਫਰਕ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਰੀਬ ਬੰਦੇ, ਅਮੀਰ ਬੰਦੇ, ਫਿਰ ਇੰਨੇ ਫਰਕ ਦੇ ਵਿੱਚ ਹਮਲਾ ਕਿਉਂ ਕਰਿਆ?
ਮੈਡਮ ਜੀ, ਇਹ ਸਾਡੇ ਤੋਂ ਜਲਦੇ ਆ ਜੀ। ਅਸੀਂ ਤਾਂ ਆਪਣੇ ਦੇਖੋ ਦੁਕਾਨ ਖਾਲੀ ਕਰਕੇ ਜੀ ਇੱਥੇ ਦਰਬਾਰ ਬਣਿਆ, ਅਗਲੇ ਨੇ ਆਪਣੀ ਜਗ੍ਹਾ 'ਚ ਬਣਾਇਆ, ਫੋਟੋ ਮੂਰਤੀ ਸਥਾਪਨ ਕਰੀ ਬਾਬੇ ਦੀ, ਨਲਾ ਧਲਾ ਕੇ ਸਾਰਾ ਕੁਛ। ਸਾਡਾ ਮਹੱਲਾ ਜੀ ਇਹ ਜੱਟ ਬੰਦੇ ਹੁੰਦੇ ਆ ਜੀ। ਸਾਡਾ ਮੁਹੱਲਾ ਜੀ ਇੱਥੇ ਲੰਗਰ ਚਲਾ ਰਿਹਾ ਸੀ, ਸਾਡੇ ਬੱਚੇ ਬੈਠੇ, ਸਾਡੀ ਭਰਜਾਈ ਬੈਠੀ, ਬੇਬੇ ਜੀ ਬੈਠੀ, ਸਾਰੇ ਇੱਥੇ ਬੈਠੇ ਸੀਗੇ। ਇਹਨਾਂ ਨੇ ਗੱਡੀ ਨਾਲ ਹਮਲਾ ਕਰਿਆ ਸਾਡੇ ਉੱਪਰ ਜੀ, ਬਾਹਰ ਤੋਂ ਬੰਦੇ ਬੁਲਾ ਕੇ ਸਾਨੂੰ ਕੁੱਟਿਆ ਮਾਰਿਆ ਜੀ। ਠੀਕ ਹੈ ਜੀ, ਸਾਡੀ ਕੋਈ ਮਦਦ ਨਹੀਂ ਹੋਈ। ਪੁਲਿਸ ਵੀ ਇਹਨਾਂ ਨੇ ਖਰੀਦ ਲਈ, ਵਿਕ ਲਈ ਪੁਲਿਸ ਵੀ। ਪੁਲਿਸ ਦਾ ਹੌਰਨ ਵੱਜ ਰਿਹਾ ਜੀ, ਸਾਰਾ ਕੁਝ ਹੋ ਰਿਹਾ। ਉਲਟਾ ਪੁਲਿਸ ਵਾਲਾ ਮੈਨੂੰ ਕਹਿੰਦਾ ਦਿਖਾ, ਮੇਰੇ ਐਦਾਂ ਹੱਥ ਰੱਖਿਆ, ਉਹਦਾ ਚੁੰਨੀ ਬੰਨੀ ਵੀ ਤੀ, ਤਾਂ ਮੈਨੂੰ 2 ਦਿਨ ਦੂਰ ਤੋਂ ਬੰਦਾ ਪਛਾਣ ਮਾ ਨਹੀਂ ਆਇਆ। ਇਹਨਾਂ ਨੇ ਮੇਰੀ ਅੱਖ ਭੰਨਣ ਦੀ ਸ਼ਾਸਤ ਕਰੀ।
ਹਸਪੀਟਲ ਦੇ ਵਿੱਚ ਦਾਖਲ ਵੀ ਨਹੀਂ ਜੀ ਕਰੇ ਹੈ।
ਹਾਂ, ਇੱਕ ਹਸਪੀਟਲ ਮੈਂ 6 ਫੇਸ ਮਾ ਮੈਡਮ ਨੇ
ਪਹਿਲਾਂ 6 ਫੇਸ ਮਾ ਗਏ, ਫਿਰ ਗਏ 6 ਫੇਸ ਵਾਲਿਆਂ ਨੇ ਦਾਖਲ ਨਹੀਂ ਕਰਿਆ, ਫਿਰ ਗਏ 32 ਦੇ ਵਿੱਚ, ਉੱਥੇ ਨਹੀਂ ਦਾਖਲ ਕਰਿਆ ਉਹਨਾਂ ਨੇ। ਉਹ ਵੀ ਬਹੁਤ ਜ਼ਬਰਦਸਤ ਜ਼ੋਰ ਗੱਲ ਇਹਨਾਂ ਕੀ ਫਲੈਂਗ ਪੂਰੀ ਲੱਗੀ ਵੀ ਸੀ ਪਿੱਛੇ।
ਮਾਰਨੇ ਦੀ ਕੋਸ਼ਿਸ਼ ਤੀ ਜੀ ਮੈਡਮ ਜੀ, ਪੂਰੀ ਸ਼ਾਸਤ ਨਾਲ।
ਪਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਮਾਂ ਬਾਰੇ ਬੋਲਿਆ, ਮਾਂ ਦਾ ਪੁੱਤ ਸੀ, ਉਹਨੇ ਤਾਂ ਬੋਲਿਆ।
ਕੋਈ ਕੋਈ
ਬਿਲਕੁਲ ਝੂਠ ਹੈ, ਬਿਲਕੁਲ ਝੂਠ ਹੈ। ਸਾਡੀ ਮਾਤਾ ਖੜੀ ਹੈ ਇੱਥੇ, ਸਾਡੀ ਮੇਰੀ ਮਾਸੀ ਉਹਨੇ ਮੈਨੂੰ ਛਡਾਇਆ।
ਮੈਡਮ ਮੇਰੀ ਗੱਲ ਸੁਣੋ ਜੀ, ਕੋਈ ਮਾਤਾ ਨੂੰ ਨਹੀਂ ਕਿਹਾ, ਕੋਈ ਕਿਸੇ ਨੂੰ ਨਹੀਂ ਕਿਹਾ।
ਠੀਕ ਹੈ, ਉਹਨੇ ਮੈਨੂੰ ਛਡਾਇਆ ਮੇਰੀ ਮਾਸੀ ਨੇ।
ਭਗਤ ਉਰੇ ਬੈਠਿਆ ਪਹਿਲਾਂ ਇੱਥੇ,
ਮੈਂ ਸਤਿ ਸ੍ਰੀ ਅਕਾਲ ਬੁਲਾਈ ਭਗਤ ਜੀ ਨੂੰ,
ਇੱਥੇ ਜਾ ਕੇ ਇੱਥੇ ਲੰਗਰ ਛਕਾ ਰਹੇ ਸੀਗੇ
ਉਹਨੇ ਇਸ਼ਾਰਾ ਉਂਗਲੀ ਕਰਕੇ ਕਿਹਾ ਗੱਡੀ ਆਣ ਦੇ ਐਦਾਂ।
ਆਣ ਦੇ, ਫਿਰ ਗੱਡੀ ਲਈ, ਬੰਦੇ ਬੈਠੇ ਲੰਗਰ ਛਕ ਰਹੇ ਸੀ, ਉੱਪਰ ਗੱਡੀ ਚੜਾਈ ਉਹਨੇ ਆ ਕੇ।
ਮੈਂ ਉੱਥੇ ਪੌੜੀ ਤੇ ਬੈਠਿਆ ਸੀਗਾ ਜਿੱਥੇ ਮਾਤਾ ਬੈਠੀ ਹੈ।
ਪਰ ਬੱਚੇ ਨਾਲ ਕੀ ਦੁਸ਼ਮਣੀ?
ਬਸ ਫਿਰ ਇਹੀ ਤੱਕ
ਦੁਸ਼ਮਣੀ ਸਾਡੇ ਨਾਲ ਹੀ ਮਾੜੇ। ਇੱਥੇ ਅਸੀਂ ਕਿਉਂ ਬਣਾ ਲਿਆ ਦਰਬਾਰ? ਸਾਨੂੰ ਉੱਦਾਂ ਪਿਆਰ ਤੇ ਕਹਿ ਦਿੰਦਾ, ਅਸੀਂ ਲੰਗਰ ਆਪਣੀ ਜਗ੍ਹਾ 'ਚ ਛਕਾ ਲੈਂਦੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ। ਸਿਰਫ ਇਹਨੂੰ ਪ੍ਰੋਬਲਮ ਇਹੀ ਹੈ ਕਿ ਇਹ ਗਰੀਬ ਹੈ, ਮੈਂ ਇਹਨਾਂ ਨੂੰ ਦਬਕਾ ਲੂੰਗਾ। ਥਾਣਾ ਖਰੀਦ ਲਿਆ, ਬੜੇ ਬੜੇ ਅਫਸਰ ਖਰੀਦ ਲਏ। 6 ਫੈਸ ਵੀ ਮੈਡਮ ਨੇ 3500 ਰੁਪਇਆ ਲੈ ਲਿਆ, ਉਹਨੇ ਸਾਨੂੰ ਇੱਕ ਦਰਦ ਕੀ ਗੋਲੀ ਤੱਕ ਨਹੀਂ ਦੇਈ। ਇੰਨੀ ਸੱਟਾਂ ਵੱਜੀ, ਮੈਂ ਦੇਖ ਲਓ ਜੀ, ਡੰਡੇ ਹਾਕੀਆਂ ਮਾਰੀਆਂ ਨੇ। ਗੰਜਾ ਜਿਹਾ ਅੰਕਲ ਹੈ, ਉਹਨੇ ਮੇਰੀ ਹਾਕੀਆਂ ਮਾਰੀਆਂ ਜੀ। ਮੈਂ ਇਸ ਸਬੂਤ ਵੀ ਦਿਖਾਉਂਦਾ ਜੀ, ਇਹ ਦੇਖੋ ਜੀ, ਆਹ ਦੇਖੋ। ਠੀਕ ਹੈ ਜੀ, ਗੰਜਾ ਜਿਹਾ ਅੰਕਲ ਹੈ ਜੀ, ਉਹਨੇ ਗੱਡੀ 'ਚੋਂ ਹਾਕੀ ਕੱਢੀ ਜੀ, ਆਹ ਦੇਖੋ ਨੀਲ ਪਏ ਵੇ। ਤਾਂ ਦਵਾਈ ਬੂਟੀ ਨਹੀਂ ਦੇਈ। ਮੇਰੇ ਕਾਰਡ ਵੀ ਬਣੇ ਵੇ ਜੀ, ਪੂਰੇ ਸਕੈਨ ਹੋਏ ਵੇ। ਆਹ ਨੱਕ ਦੀ ਹੱਡੀ ਟੁੱਟੀ ਵੀ, ਆਹ ਦੇਖ ਲਓ ਹੱਥ ਲਾ ਕੇ ਤੁਸੀਂ, ਇਹ ਨੱਕ ਦੀ ਹੱਡੀ ਟੁੱਟੀ ਵੀ ਹੈ ਮੇਰੀ।
ਉਹ ਤਾਂ ਕਹਿੰਦੇ ਸਮਝੌਤਾ ਹੋ ਗਿਆ ਸਾਡਾ।
ਸਮਝੌਤਾ ਸਾਨੂੰ ਦਬ ਕੇ ਮਾਰ ਕੇ ਕਰਾ ਲਿਆ ਜੀ।
ਸਮਝੌਤਾ ਤਾਂ ਫਿਰ ਬਾਅਦ ਚ ਹੋਣਾ ਹੀ ਤਾ ਜੀ,
ਗਰੀਬ ਦਾ ਸਮਝੌਤਾ ਹੀ ਹੁੰਦਾ ਜੀ, ਹੋਰ ਕਿਆ ਕਰ ਸਕਦੇ ਅਸੀਂ?
ਸਮਝੌਤਾ ਬਾਅਦ ਚ ਹੋਣਾ ਹੀ ਤਾ।
ਹਾਂ, ਉਹੀ ਦਿਹਾੜੀ ਲਾਉਂਦੇ ਜੀ 400 ਦੀ, 200 ਦੀ ਰੋਟੀ ਖਾ ਲੈਂਦੇ ਆ, 200 ਰੁਪਏ ਜਾਣੇ ਬੱਚਿਆਂ ਨੂੰ ਖਰਚ ਦਿੰਦੇ ਆ, ਉਹ ਵੀ ਨਹੀਂ ਲੋਕਾਂ ਤੋਂ ਜਰੇ ਜਾਂਦਾ ਜੀ। ਦੱਸੋ, ਸਾਡਾ ਕੋਈ ਮਦਦਗਾਰ ਰਿਹਾ ਨਹੀਂ।
ਪਰ ਲੱਗ ਗਿਆ, ਲੱਗਦਾ ਨਹੀਂ ਹੈਗਾ ਕਿ ਕਿਤੇ ਨਾ ਕਿਤੇ ਗੱਲ ਕਰਨੀ ਬਣਦੀ ਸੀਗੀ ਉੱਥੇ, ਕਿਉਂਕਿ ਇੰਨਾ ਜ਼ਿਆਦਾ ਕਿੰਨਾ ਕੁ ਟਾਈਮ ਚੱਲੋਗੇ? ਕਿਉਂਕਿ ਉਹਨਾਂ ਦੇ ਵੱਲੋਂ।
ਉਹਨੇ ਪਹਿਲਾਂ ਹਮਲਾ ਕੀਤਾ, ਸੁਰਿੰਦਰ ਸਾਈ ਨੇ ਇੱਟ ਨੂੰ ਹੱਥ ਪਾਇਆ ਜੀ, ਸਾਹਮਣੇ ਇੱਟਾਂ ਦਾ ਚੱਠਾ, ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਆ। ਐਦਾਂ ਐਦਾਂ ਕਰ ਰਿਹਾ ਜੀ ਵੀ ਮਾਰ ਦੂੰਗਾ ਇਹਨਾਂ ਨੂੰ। ਉਹਨੇ ਮੈਨੂੰ ਇਸ਼ਾਰਾ ਕਰਕੇ ਕਿਹਾ, ਪਰਸੋਂ ਜੋ ਉੱਥੇ ਮਿਲਿਆ, ਮੈਂ ਕਿ ਪਿੱਛੇ ਰੱਖੋ ਜੀ, ਉਹਨੇ ਮੈਨੂੰ ਇਸ਼ਾਰਾ ਕਰਕੇ ਕਿਹਾ ਕਿ ਤੈਨੂੰ ਗਲ ਘੋਟ ਕੇ ਮਾਰ ਦੂੰਗਾ ਇੱਦਾਂ ਆਪਣੇ ਡਰਾਈਵਰ ਨੂੰ।
ਇਹ ਲੜਕੇ ਨੇ ਕਿਸੇ ਨੇ ਮਤਲਬ ਵੀਡੀਓ ਨਹੀਂ ਬਣਾਈ, ਨਾ ਅਸੀਂ ਬਣਾਈ, ਠੀਕ ਹੈ ਨਾ?
ਸਾਡੀ ਧੀਆਂ ਭੈਣਾਂ।
ਜਿਹੜੀ ਵੀਡੀਓ ਕਿਸੇ ਹੋਰ ਨੇ ਵੀਡੀਓ ਪਾਈ ਹੈ, ਅਸੀਂ ਨਹੀਂ ਵੀਡੀਓ ਪਾਈ ਹੈਗੀ,
ਹਾਂ, ਸਾਨੂੰ ਕਿਆ ਲੋੜ ਹੈ ਵੀਡੀਓ ਪਾਣੇ ਦੀ?
ਬਸ ਸਾਨੂੰ ਕੋਈ ਲੋੜ ਨਹੀਂ।